ni main jana, main jana, main jana jogi naal, ni main jana, main jana, main jana jogi naal। ਉਹ ਪਿਛਲੀ ਰਾਤੀ ਜਦ ਮੈਂ ਸੁੱਤੀ ਐਸਾ ਸੁਪਨਾ ਆਇਆ, ਪਿਛਲੀ ਰਾਤੀ ਜਦ ਮੈਂ ਸੁੱਤੀ ਐਸਾ ਸੁਪਨਾ ਆਇਆ, ਖਿੱਚ ਕਲਾਈ ਸੋਹਣੇ ਮੈਨੂੰ ਆਪਣੇ ਗਲ ਨਾਲ ਲਾਇਆ, ਖਿੱਚ ਕਲਾਈ ਸੋਹਣੇ ਮੈਨੂੰ ਆਪਣੇ ਗਲ ਨਾਲ ਲਾਇਆ। ਸੌਣ ਦਿੰਦੀ ਤੂੰ ਮਾਏ ਮੈਨੂੰ ਕਾਹਤੋਂ ਆਣ ਜਗਾਇਆ, ni main jana, main jana, main jana jogi naal, ni main jana, main jana, main jana jogi naal। ਅਜਬ ਕਹਾਣੀ ਉਸ ਗਰਾਂ ਦੀ ਜਿੱਥੇ ਬਿਊਟੀਫੁਲ ਫਿਜ਼ਾ, ਉਹ ਇਸ਼ਕ ਖੁਮਾਰੀ ਛਾਈ ਚੁਫੇਰੇ, ਮੈਂ ਜਾਵਾਂ ਜਿਹੜੀ ਦਿਸ਼ਾ। ਜੋਗੀ ਨਾਲ ਲੜ ਗਈਆਂ ਅੱਖੀਆਂ, ਮੈਂ ਟੋਟਲੀ ਹੋਈ ਫਿਦਾ। He makes me feel oh so complete, ਦੱਸ ਹੋਰ ਕੀ ਚਾਹੀਦਾ। ni main jana, main jana, main jana jogi naal, ni main jana, main jana, main jana jogi naal। ਆਈ ਜਵਾਨੀ ਹਰ ਕੋਈ ਵੇਂਦਾ ਜਾਂਦੀ ਕੀਨੇ ਡਿੱਠੀ, ਉਹ ਆਈ ਜਵਾਨੀ ਹਰ ਕੋਈ ਵੇਂਦਾ ਜਾਂਦੀ ਕੀਨੇ ਡਿੱਠੀ। ਆਜਾ ਜਿੰਦੇ ਰੰਗ ਮਾਣ ਲੈ ਇੱਕ ਦਿਨ ਹੋਣਾ ਮਿੱਟੀ, ਨੀ ਆਜਾ ਜਿੰਦੇ ਰੰਗ ਮਾਣ ਲੈ ਇੱਕ ਦਿਨ ਹੋਣਾ ਮਿੱਟੀ। ਨੈਣਾਂ ਦੇ ਵਣਜਾਰੇ ਠਗਲੀ ਬੋਲ ਕੇ ਬੋਲੀ ਮਿੱਠੀ, ni main jana, main jana, main jana jogi naal, ni main jana, main jana, main jana jogi naal। ਉਹ ਐਸਾ ਤੀਰ ਚਲਾਇਆ ਜੋਗੀ ਮਣਕੇ ਵਾਂਗ ਪਰੋਈ, ਐਸਾ ਤੀਰ ਚਲਾਇਆ ਜੋਗੀ ਮਣਕੇ ਵਾਂਗ ਪਰੋਈ। ਕੰਮ 'ਚ ਮੇਰਾ ਜੀ ਨਹੀਂ ਲੱਗਦਾ ਫਿਰਦੀ ਖੋਈ ਖੋਈ, ਹੋ ਕੰਮ 'ਚ ਮੇਰਾ ਜੀ ਨਹੀਂ ਲੱਗਦਾ ਫਿਰਦੀ ਖੋਈ ਖੋਈ। ਡਾਢੇ ਰੱਬ ਮਿਲਾਈਆਂ ਰੂਹਾਂ ਮੈਂ ਜੋਗੀ ਦੀ ਹੋਈ, ni main jana, main jana, main jana jogi naal, ni main jana, main jana, main jana jogi naal, ni main jana, main jana, main jana jogi naal, ni main jana, main jana, main jana jogi naal, jogi naal, jogi naal, jogi naal, jogi naal।